ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਮਹਿੰਦਰ ਕੌਰ, ਰੇਕੀ ਗ੍ਰੈਂਡ ਮਾਸਟਰ ਤੇ ਟੈਰੋ ਕਾਰਡ ਰੀਡਰ, ਮਾਲਪੁਰ ਤੋਂ, ਜ਼ਿਲ੍ਹਾ ਹੁਸ਼ਿਆਰਪੁਰ। ਅੱਜ ਦੀ ਵੀਡੀਓ 'ਚ ਮੈਂ ਰੇਕੀ ਅਤੇ ਰੈਕੀ ਵਿੱਚ ਕੀ ਅੰਤਰ ਹੈ ਤੇ ਅਸੀਂ ਇਹਨਾਂ ਦੋਨਾਂ ਦੇ ਅੰਤਰ ਨੂੰ ਕਿਵੇਂ ਸਮਝੀਏ, ਇਸ ਬਾਰੇ ਦੱਸਾਂਗੀ। ਪਰ ਪਹਿਲਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਓ। ਜਿਹੜਾ ਰੇਕੀ ਸ਼ਬਦ ਹੈ, ਇਹ ਵਾਲਾ Reiki, R E I K I, Reiki, ਇਹ ਜਾਪਾਨੀ ਭਾਸ਼ਾ ਦਾ ਸ਼ਬਦ ਹੈ, ਠੀਕ ਹੈ। ਇਸ ਇਸ ਸ਼ਬਦ ਇਸ ਨੂੰ ਅਸੀਂ ਜਦੋਂ ਰੇਕੀ ਸਿੱਖ ਲੈਂਦੇ ਹਾਂ ਤਾਂ ਅਸੀਂ ਇਸ ਨੂੰ ਹੀਲਿੰਗ ਦੇ ਵਾਸਤੇ ਯੂਜ਼ ਕਰਦੇ ਹਾਂ। ਇਸ ਰੇਕੀ ਨੂੰ ਜਦੋਂ ਰੇਕੀ ਸਿੱਖ ਲੈਂਦੇ ਹਾਂ, ਇਸ ਦੇ ਨਾਲ ਅਸੀਂ ਹਰ ਤਰ੍ਹਾਂ ਦੀ ਬਿਮਾਰੀ ਠੀਕ ਕਰ ਸਕਦੇ ਹਾਂ। ਜਿਵੇਂ ਸਾਡੀ ਕੋਈ ਫਿਜ਼ੀਕਲ ਬਿਮਾਰੀ ਹੋਵੇ, ਮੈਂਟਲੀ ਹੋਵੇ, ਇਮੋਸ਼ਨਲੀ ਬਿਮਾਰੀ ਹੋਵੇ, ਉਹ ਠੀਕ ਕਰ ਸਕਦੇ ਹਾਂ ਅਤੇ ਨਾਲ ਆਪਣੀ ਲਾਈਫ ਦੀਆਂ ਸਭ ਪ੍ਰੋਬਲਮ ਨੂੰ ਵੀ ਠੀਕ ਕਰ ਸਕਦੇ ਹਾਂ ਇਸ ਨੂੰ ਰੇਕੀ ਨੂੰ ਸਿੱਖ ਕੇ। ਜਿਹੜਾ ਜਾਪਾਨੀ ਭਾਸ਼ਾ ਦੇ ਵਿੱਚ ਰੇਕੀ ਦਾ ਮਤਲਬ ਹੁੰਦਾ ਯੂਨੀਵਰਸਲ ਪਾਵਰ, ਬ੍ਰਹਮੰਡ ਦੀ ਸ਼ਕਤੀ, ਠੀਕ ਹੈ। ਜਦੋਂ ਇਸ ਨੂੰ ਸਿੱਖਿਆ ਜਾਂਦਾ ਤਾਂ ਅਸੀਂ ਇਸ ਨਾਲ ਹੀਲਿੰਗ ਕਰਨੀ ਸਿੱਖਦੇ ਹਾਂ। ਹੁਣ ਜਿਹੜਾ ਦੂਸਰਾ ਸ਼ਬਦ ਹੈ, ਉਹ ਇਹ ਵਾਲੀ ਰੇਕੀ ਜਿਹੜੀ ਮੈਂ ਦੱਸਣ ਲੱਗੀ ਹਾਂ, ਇਹ ਵਾਲੀ R E C C E, Recce. ਦੋਨਾਂ ਨੂੰ ਰੇਕੀ ਵੀ ਬੋਲਿਆ ਜਾਂਦਾ, ਇਸ ਨੂੰ ਰੈਕੀ ਵੀ ਬੋਲਿਆ ਜਾਂਦਾ। ਰੈਕੀ ਵੀ ਕਹਿ ਦਿੰਦੇ ਆ, ਰੇਕੀ ਵੀ ਕਹਿ ਦਿੰਦੇ ਆ, ਠੀਕ ਹੈ। ਇਹ ਜਿਹੜੀ ਹੈਗੀ ਆ, ਇਸ ਦਾ ਅਰਥ ਹੈ ਪੂਰਵ ਜਾਣਕਾਰੀ ਲੈਣੀ, ਪਹਿਲਾਂ ਤੋਂ ਕੋਈ ਸਰਚ ਕਰਨੀ, ਕੋਈ ਨਿਰੀਖਣ ਕਰ ਲੈਣਾ, ਪਹਿਲਾਂ ਸਰਵੇਖਣ ਕਰ ਲੈਣਾ। ਇਸ ਦਾ ਇਸ ਰੇਕੀ ਦਾ ਮਤਲਬ ਇਹ ਹੈ। ਇਹ ਜਦੋਂ ਚੋਰ ਚੋਰੀ ਕਰਦੇ ਆ ਤਾਂ ਉਸ ਤੋਂ ਪਹਿਲਾਂ ਉਹ ਉਸ ਜਗ੍ਹਾ ਦੀ ਰੇਕੀ ਕਰਕੇ ਆਉਂਦੇ ਆ। ਰੈਕੀ ਮਤਲਬ ਉਹ ਉਸ ਥਾਂ ਦਾ ਸਰਵੇਖਣ ਕਰਕੇ ਆਉਂਦੇ ਜਿੱਥੇ ਚੋਰੀ ਕਰਨੀ ਹੁੰਦੀ, ਪਹਿਲਾਂ ਪਤਾ ਲਗਾਉਂਦੇ, ਸਭ ਕੁਝ ਸਰਚ ਕਰਦੇ ਆ। ਅਤੇ ਫਿਲਮਾਂ ਦੀ ਸ਼ੂਟਿੰਗ ਦੇ ਵਿੱਚ ਵੀ ਇਹ ਸ਼ਬਦ ਵਰਤਿਆ ਜਾਂਦਾ। ਸ਼ੂਟਿੰਗ ਤੋਂ ਪਹਿਲਾਂ ਉਸ ਥਾਂ ਦੀ ਰੇਕੀ ਕੀਤੀ ਜਾਂਦੀ। ਕਿਵੇਂ? ਮਤਲਬ ਉਸ ਥਾਂ ਦੀ ਸਿਚੁਏਸ਼ਨ ਦੇਖਦੇ ਆ, ਲੋਕੇਸ਼ਨ ਦੇਖਦੇ ਆ, ਪਿੱਛੇ ਬੈਕਗਰਾਊਂਡ ਦੇਖਦੇ ਆ ਜਿੱਥੇ ਉਹਨਾਂ ਨੇ ਫਿਲਮਾਂ ਦੀ ਸ਼ੂਟਿੰਗ ਕਰਨੀ ਹੁੰਦੀ ਆ। ਇਸ ਨੂੰ ਕਹਿੰਦੇ ਰੇਕੀ ਕਰ ਰੇਕੀ ਕਰਨਾ। ਇਹਨੂੰ ਵੀ ਰੈਕੀ ਸ਼ਬਦ ਬੋਲਿਆ ਜਾਂਦਾ। ਇਹ ਜਿਹੜਾ ਮੈਂ ਹੁਣੇ ਦੱਸ ਕੇ ਹਟੀ ਨਾ, ਇਹ ਵਾਲਾ ਸ਼ਬਦ R E C C E, ਇਹ ਸ਼ਬਦ ਬੋਲਿਆ ਜਾਂਦਾ, ਠੀਕ ਹੈ। ਤੇ ਮਿਲਟਰੀ ਦੇ ਵਿੱਚ ਵੀ ਇਹ ਸ਼ਬਦ, ਫੌਜ ਫੌਜ ਦੇ ਵਿੱਚ ਮਤਲਬ ਇਹ ਸ਼ਬਦ ਵੀ ਆਮ ਯੂਜ਼ ਹੁੰਦਾ ਵੀ ਰੇਕੀ ਕਰਨ ਗਏ ਆ ਉਹ। ਤੇ ਹੁਣ ਜਿਹੜੀ ਇਹ ਰੇਕੀ ਆ ਨਾ, ਇਹ ਵਾਲੀ ਰੈਕੀ, ਇਹ ਨੈਗੇਟਿਵ ਪੋਜ਼ਿਟਿਵ ਦੋਨਾਂ ਵਾਸਤੇ ਯੂਜ਼ ਹੁੰਦੀ ਹੈ। ਤੇ ਇਹ ਵਾਲੀ ਜਿਹੜੀ ਦੂਸਰੀ ਉੱਪਰ ਮੈਂ ਰੇਕੀ ਦੱਸੀ ਹੈ, ਇਹ ਸਿਰਫ ਪੋਜ਼ਿਟਿਵਿਟੀ ਲਈ ਯੂਜ਼ ਹੁੰਦੀ ਹੈ। ਇਸ ਨਾਲ ਅਸੀਂ ਸਿਰਫ ਹੀਲਿੰਗ ਕਰ ਸਕਦੇ ਹਾਂ। ਇਹ ਇਹ ਪਹਿਲਾਂ ਤੋਂ ਜਦੋਂ ਕੋਈ ਚੀਜ਼ ਸਰਚ ਕਰਦੇ ਹਾਂ, ਇਹ ਉਸ ਵਾਸਤੇ ਯੂਜ਼ ਹੁੰਦਾ। ਹੁਣ ਰੇਕੀ ਅਤੇ ਰੈਕੀ ਦੇ ਵਿੱਚ ਕਨਫਿਊਜ਼ ਨਹੀਂ ਹੋਣਾ, ਦੋਨਾਂ ਦੇ ਸਪੈਲਿੰਗ ਅਲੱਗ ਨੇ। ਪੰਜਾਬੀ ਚ ਕਹਿਣ ਚ ਰੇਕੀ ਆਂਦਾ, ਇੰਗਲਿਸ਼ ਵਿੱਚ ਇਹਨਾਂ ਦੇ ਸਪੈਲਿੰਗ ਫਰਕ ਹੈ। ਇਹ ਜਾਪਾਨੀ ਭਾਸ਼ਾ ਵਾਲਾ ਹੀਲਿੰਗ ਵਾਲਾ ਹੈ ਰੇਕੀ। ਇਹ ਸਰਚ ਪਹਿਲਾਂ ਤੋਂ ਕੋਈ ਸਰਚ ਕਰਨੀ ਕਿਸੇ ਚੀਜ਼ ਦੀ, ਉਸ ਰੇਕੀ ਇਹ ਸ਼ਬਦ ਉਸਦੇ ਆਹ ਵਾਲੇ ਇੰਗਲਿਸ਼ ਇੰਗਲਿਸ਼ ਵਿੱਚ ਇਹਨਾਂ ਦੇ ਸਪੈਲਿੰਗਾਂ ਦੇ ਵਿੱਚ ਫਰਕ ਹੈ ਦੋਨਾਂ ਦੇ, ਠੀਕ ਹੈ। ਹੁਣ ਜੇ ਤੁਸੀਂ ਮੇਰੇ ਕੋਲ ਇਸ ਵੀਡੀਓ ਦੇ ਸੰਬੰਧ ਵਿੱਚ ਜਾਂ ਕੋਈ ਰੇਕੀ ਸਿੱਖਣੀ ਹੋਵੇ, ਤੁਸੀਂ ਮੈਨੂੰ ਕਰ ਮੈਨੂੰ ਮਤਲਬ ਵੀ ਮੈਸੇਜ ਕਰ ਸਕਦੇ ਹੋ। ਖੁਸ਼ ਰਹੋ, ਸੇਫ ਰਹੋ, ਸਿਹਤਮੰਦ ਰਹੋ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। Thank you.